ਅੱਜ ਸਾਨੂੰ ਸਿਆਸਤ ਛੱਡ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਹੈ ਇਹ ਸਮਾਂ ਜਿਹੜਾ ਕਿ ਅੱਜ ਲੜਨ ਦਾ ਨਹੀਂ ਸਗੋ ਪੰਜਾਬ ਦੇ ਲੋਕਾਂ ਦਾ ਖੜਨ ਦਾ ਹੈ ਤੇ ਜਿਸ ਨੂੰ ਲੈ ਕੇ ਉਥੇ ਹੀ ਦੱਸੀਏ ਕਿ ਪ੍ਰਿੰਸਿਕ ਚੰਦੂ ਮਾਝਾ ਨੇ ਇਹ ਬਿਆਨ ਦਿੱਤੇ ਤੇ ਉਥੇ ਗਵਰਨਰ ਦੇ ਨਾਲ ਮੁਲਾਕਾਤ ਹੋਈ ਤੇ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਉਸ ਨੂੰ ਲੈ ਕੇ ਉਹਨਾਂ ਨੇ ਗੱਲਬਾਤ ਕੀਤੀ ਤੇ ਉਥੇ ਉਹਨਾਂ ਨੇ ਕਹਿਣਾ ਕਿ ਸਰਕਾਰ ਦੀਆਂ ਬਹੁਤ ਸਾਰੀਆਂ ਕਮੀਆਂ ਰਹੀਆਂ ਪਰੰਤੂ ਹੁਣ ਸਿਆਸਤ ਕਰਨੀ ਜੜੀ ਕੇ ਸਮੇਂ ਨਹੀਂ ਚੰਗੀ ਲੱਗ ਰਹੀ ਪਰੰਤੂ ਦੂਜੇ ਪਾਸੇ ਉਥੇ ਹੀ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ ਹੈ ਤੇ ਕੇਂਦਰ ਸਰਕਾਰ ਨੂੰ ਇੱਕ ਅਪੀਲ ਕੀਤੀ ਹੈ ਦੂਜੇ ਪਾਸੇ ਜਿਹੜਾ ਕਿ ਇੱਕ ਚਾੜ੍ਹ ਸਰਕਾਰ ਨੂੰ ਉਹ ਵੀ ਪਾਈ ਗਈ ਹੈ ਹੋਰ ਕੀ ਕੁਝ ਕਹਿਣਾ ਪ੍ਰੇਮ ਸਿੰਘ ਚੰਦੂ ਮਾਜਰੇ ਦਾ ਆਓ ਤੁਹਾਨੂੰ ਸੁਣਾਉਣੇ ਆਂ ਹਰਿਆਣੇ ਤੇ ਪੰਜਾਬ ਦੇ ਮਾਂ ਜੋ ਮੁੱਖ ਮੰਤਰੀ ਦੋਨਾਂ ਨੂੰ ਬੁਲਾ ਕੇ ਇਕੱਠੀ ਮੀਟਿੰਗ ਕਰਾ ਕੇ ਹਰਿਆਣੇ ਦਾ ਵੀ ਨੁਕਸਾਨ ਹੁੰਦਾ ਉਸ ਟਾਈਮ ਉਸ ਸਮੇਂ ਦੇ ਮੁੱਖ ਮੰਤਰੀ ਇਹ ਪਤਾ ਨਹੀਂ ਕਿਸੇ ਦੇ ਚੱਕੇ ਚ ਗਾਇਆ ਕਿਸ ਕਾਰਨ ਉਹ ਰੋਕ ਲਗਾਤੀ ਨਹੀਂ ਤਾਂ ਹਰਿਆਣੇ ਦਾ ਵੀ ਨੁਕਸਾਨ ਆਇਦੈ ਸੋ ਪੰਜਾਬ ਦਾ ਵੀ ਬਹੁਤ ਵੱਡਾ ਨੁਕਸਾਨ ਉਹ ਸੀਡਬਲਿਊ ਸੀ ਵਿੱਚ ਜਿਹੜੀ ਅਰਜ਼ੀ ਪਈ ਆ ਰੋਕ ਲੱਗੀ ਹੋਈ ਆ ਉਹ ਦੂਰ ਕਰਾਉਣ ਦੀ ਲੋੜ ਆ ਤਾਂ ਕਿ ਖੱਗਰ ਦੇ ਸਾਰੇ ਵਿੰਗ ਨਿਕਲ ਜਾਣ ਘੱਗਰ ਚੈਨਲਾਈਜ਼ ਹੋਵੇ ਜੀਟੀ ਰੋਡ ਅੰਮ੍ਰਾਲੇ ਤੋਂ ਲੈ ਕੇ ਚਾਂਦਪੁਰ ਤੱਕ ਘੱਗਰ ਪਧਰਾ ਹੋ ਸਕਦਾ ਬਿਲਕੁਲ ਉਹਦੇ ਬੰਨ ਮਜ਼ਬੂਤ ਹੋ ਸਕਦੇ ਆ ਚੌੜਾ ਹੋ ਸਕਦਾ ਉਸ ਪ੍ਰੋਜੈਕਟ ਦੇ ਮਤਾਬ ਕੋਈ ਖੇਤ ਵੀ ਨੁਕਸਾਨ ਨਹੀਂ ਹੋਏਗਾ ਜੇ ਉਹ ਪ੍ਰੋਜੈਕਟ ਮੁਕੰਮਲ ਹੋਵੇ ਉਹਦੇ ਲਈ ਅਸੀਂ ਮਾਝਾ ਗਵਰਨਰ ਸਾਹਿਬ ਨੂੰ ਕਿਹਾ ਵੀ ਤੁਸੀਂ ਇੰਟਰਵਿਊਨ ਕਰੋ ਦੂਜਾ ਘੱਗਰ ਤੇ ਦੋ ਅਸਲ ਤੇ ਐਸੇ ਸਾਈਫਨ ਬਣੇ ਨੇ ਜਿਹੜੇ ਬਿਲਕੁਲ ਹੀ ਠੀਕ ਨਹੀਂ ਇੱਕ ਤਾਂ ਗੁੱਲਾ ਚੀਕਾ ਦੇ ਲਵੇ ਹਾੰਸੀ ਬਟਾਣਾ ਨਹਿਰ ਢੱਗਰ ਦੇ ਉੱਤੋਂ ਦੀ ਲੰਘਾਤੀ ਤੇ ਖਨੌਰੀ ਦੇ ਲਵੇ ਭਾਗੜਾ ਡੈਮ ਢੱਗਰ ਦੇ ਉੱਤੋਂ ਦੀ ਲੰਘਾਤੀ ਜਦੋਂ ਕਿ ਟੈਕਨੀਕਲੀ ਨਹਿਰਾਂ ਜਿਹੜੀਆਂ ਨੇ ਦਰਿਆਵਾਂ ਦੇ ਢੇਠਾਂ ਦੀ ਲੰਘਦੀਆਂ ਨੇ ਤਾਂ ਵਧੀਆ ਰਹਿੰਦਾ ਪਾਣੀ ਦਾ ਵਹਾਅ ਜਿਹੜਾ ਰੁਕਦਾ ਨਹੀਂ ਹੁਣ ਬੈਡ ਨੀਮਾ ਹੈ ਹਾਂਸੀ ਬਟਾਣਾ ਦਾ ਉਹ ਰੋਕ ਲੱਗ ਜਾਂਦੀ ਆ ਬਹੁਤ ਵੱਡਾ ਨੁਕਸਾਨ ਹੁੰਦਾ ਇਸੇ ਤਰ੍ਹਾਂ ਸਤਰਾਣੇ ਹਲਕੇ ਦੇ ਵਿੱਚ ਕਨੌਰੀ ਲਵੇ ਬੈਟ ਨੀਵਾ ਹੋਣ ਕਰਕੇ ਭਾਗੜਾ ਡੈਮ ਦਾ ਉਹ ਨੁਕਸਾਨ ਹੁੰਦਾ ਸੋ ਦੋਨੇ ਡਿਜ਼ਾਈਨ ਜਿਹੜੇ ਗਲਤ ਨੇ ਇੱਕ ਤਾਂ ਸੀ ਉਹ ਕਿਹਾ ਤੇ ਦੂਜਾ ਚੈਨਲਾਈਜ਼ ਕਰਨ ਦੀ ਗੱਲ ਕਹੀ ਆ ਇੱਕ ਵੱਡੀ ਗੱਲ ਜਿਹੜੀ ਹੈ ਵੀ ਪੰਜਾਬ ਦੇ ਵਿੱਚ ਮਹਾਲੀ ਤੋਂ ਲੈ ਕੇ ਪਠਾਨਕੋਟ ਤੱਕ 29 ਚੈੱਕ ਡੈਮ ਬਣੇ ਹੋਏ ਨੇ 29 ਦੇ 29 ਚੈੱਕ ਡੈਮ 1-2 ਸਾਲਾਂ ਵਿੱਚ ਬਣਨ ਤੋਂ ਬਾਅਦ ਸਿਲਟ ਨਾਲ ਭਰ ਗਏ ਅੱਜ ਤੱਕ ਉਹ ਡੀ ਸਿਲਟ ਨਹੀਂ ਕੀਤੇ एनवायरनमेंट डिपार्टमेंट ऑफ गवर्नमेंट ऑफ इंडिया ਦਾ ਉਹ ਰੋਕ ਲਾ ਕੇ ਬੈਠਾ ਕਿਸੇ ਵੀ ਜਤਨ ਨੇ ਕਿਸੇ ਨੇ ਕੀਤਾ ਮਾਂ ਜੋ ਗਵਰਨਰ ਸਾਹਿਬ ਨੂੰ ਅਸੀਂ ਕਿਹਾ ਤੇ ਤੁਸੀਂ এনवायरमेंट ਮਿਨਿਸਟਰੀ ਨਾਲ ਫੇਸ ਟੈਕ ਅਪ ਕਰੋ ਖੁੱਲ੍ਹ ਦਵਾਓ ਉਹ ਮਤਲਬ 20 ਸੈਂਟਿੰਗ ਕਰਦੀ ਤਾਂ ਕਿ ਜੇ ਉਹ ਚੈੱਕ ਡੈਮ ਪੂਰੀ ਤਰ੍ਹਾਂ ਕੰਮ ਕਰਨ ਲੱਗ ਜਾਣ ਕਾਫੀ ਹੱਦ ਤੱਕ ਜਿਹੜਾ ਨਦੀਆਂ ਨਾਲਿਆਂ ਦਾ ਪਾਣੀ دریاਵਾਂ ਵਿੱਚ ਪੈਂਦਾ ਉਹ ਰੋਕਿਆ ਜਾ ਸਕਦਾ ਫਿਰ ਸंचाई ਲਈ ਵਰਤਾ ਜਾ ਸਕਦਾ ਇਹ ਗੱਲ ਵੀ ਅਸੀਂ ਉਹਨਾਂ ਦੇ ਇਤਿਆਹ ਚ ਲੈ ਆਦੀ ਆ ਤੇ ਚੀ ਗੱਲ ਇੱਕ ਅਹਿਮ ਆ ਮਾਲਵੇ ਖੇਤਰ ਦੀ ਖਾਸ ਤੌਰ ਤੇ ਕਿਉਂਕਿ ਮਾਝੇ ਦੇ ਵਿੱਚ ਤਾਂ ਪਾਣੀ ਬਹੁਤ ਵੱਡਾ ਨੁਕਸਾਨ ਫਸਲ ਦਾ ਤਬਾਹੀ ਮਚਾਤੀ ਰਾਵੀ ਬਿਆਸ ਨੇ ਤੇ ਸਾਡੇ ਇਸ ਖੇਤਰ ਦੇ ਵਿੱਚ ਹੜ੍ਹਾਂ ਦੇ ਨਾਲ ਨਾਲ ਜਿਹੜੇ ਪੌਦਾ ਬੋਣਾ ਹੋ ਗਿਆ ਪੈਡੀ ਦਾ ਪੌਦਾ ਬਹੁਤ ਖੇਤਾਂ ਦੇ ਵਿੱਚ ਬੋਣਾ ਹੋ ਗਿਆ ਛੋਟਾ ਰਹਿ ਗਿਆ ਉਹਦੇ ਚ ਛੱਟਾ ਨਹੀਂ ਨਿਕਲ ਰਿਹਾ ਔਰ ਉਹ ਹੜਾ ਨਾਲ ਵੀ ਵੱਡਾ ਤਬਾਹੀ ਆ ਇਸ ਖੇਤਰ ਦੇ ਵਿੱਚ ਖਾਸ ਤੌਰ ਤੇ ਸਾਡੇ ਆ ਲਹਿਰਾ ਸਨੌਰ ਕਨੌਰ ਆ ਹਲਕਿਆਂ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਛਤਰਾਣਾ ਤੇ ਇਹਨਾਂ ਹਲਕਿਆਂ ਦੇ ਵਿੱਚ ਜਿਹੜੀ ਐ ਸਪੈਸ਼ਲ ਗਰਦੌਰੀ ਕੀਤੀ ਜਾਵੇ ਸਪੈਸ਼ਲ ਗਰਦੌਰੀ ਕਰਕੇ ਕੰਪਨਸੇਟ ਕੀਤਾ ਜਾਵੇ ਲੋਕਾਂ ਨੂੰ ਕਿਉਂਕਿ ਇਹਨੂੰ ਵੀ ਕੁਦਰਤੀ ਮਾਰ ਦੇ ਵਿੱਚ ਲਿਆ ਜਾਵੇ ਇਹ ਧਿਆਨ 'ਚ ਨਹੀਂ ਆ ਰਿਹਾ ਸਰਕਾਰ ਦੇ ਕਿਸੇ ਅਫਸਰ ਨੇ ਕੋਸ਼ਿਸ਼ ਨਹੀਂ ਕੀਤੀ ਵੀ ਇਹਦੀ ਗਰਦੌਰੀ ਕੀਤੀ ਜਾਵੇ ਅਸੀਂ ਆਪ ਦੇ ਤੌਰ ਤੇ ਕੋਸ਼ਿਸ਼ ਕਰਕੇ ਕਈ ਥਾਵਾਂ ਤੇ ਅਧਸਰਾਂ ਨੂੰ ਲਾਇਆ ਪਰ ਸਰਕਾਰ ਵੱਲੋਂ ਅਜੇ ਤਾਕਤ ਸਪੈਸ਼ਲ ਗਰਦੌਰੀ ਕਰਕੇ ਇਸ ਬਿਮਾਰੀ ਦੀ ਰੋਗ ਤੋਂ ਰੋਕਣ ਲਈ ਮਤਲਬ ਨੁਕਸਾਨ ਤੋਂ ਬਚਾਉਣ ਲਈ ਕੋਈ ਕੰਪਨਸੇਸ਼ਨ ਦੇਣ ਦਾ ਪ੍ਰਾਲਾ ਨਹੀਂ ਹੁਣ ਤੱਕ ਹੋਇਆ ਉਹ ਵੀ ਇਹਨਾਂ ਨੂੰ ਕਿਹਾ ਵੀ ਸਪੈਸ਼ਲੀ ਸਰਕਾਰ ਦੇ ਧਿਆਨ ਚ ਲਿਆਂਦਾ ਜਾਵੇ ਇਹ ਜਿਹੜੇ ਤਿੰਨ ਮੇਨ ਇਸ਼ੂ ਸੀ ਇਹਨਾਂ ਨੂੰ ਮਤਲਬ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਵੀ ਤੁਸੀਂ Haryana ਦੇ ਮੁੱਖ ਮੰਤਰੀ ਸਾਹਿਬ ਨੂੰ ਤੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਦੋਨਾਂ ਨੂੰ ਮਿਲ ਕੇ ਕੱਗਰ ਦੇ ਜਿਹੜੇ ਮਸਲੇ ਨੇ ਤੇ ਚੈੱਕ ਦਾ ਹੁੰਦਾ ਜਿਹੜਾ ਮਸਲਾ ਉਹਦੇ 'ਚ ਇੰਟਰਵਿਊ ਕਰੋ ਤੇ ਬਾਕੀ ਤਾਂ ਜਿਹੜਾ ਮੁਆਵਜ਼ਾ ਦੇਣ ਆਈ ਗੱਲ ਆ ਆਪਣਾ ਡਿਜ਼ਾਸਟਰ ਫੰਡ ਜਿਹੜਾ ਉਹਦਾ ਰੌਲਾ ਪੈ ਰਿਹਾ 12 ਲੱਖ ਰੁਪਏ ਦਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਅੱਜ ਤੁਹਾਡੇ ਨਾਲ ਹੀ ਪੰਜਾਬ ਦੀਆਂ ਸਾਰੀਆਂ ਰਾਜ ਸਿੱਤੀਆਂ ਨਾਲ ਕਿ ਹੁਣ ਇੱਕ ਦੂਜੇ ਤੇ ਚਿੱਕੜ ਛਾੜਨ ਦੀ ਥਾਂ ਇੱਕ ਦੂਜੇ ਨੂੰ ਦੂਸ਼ਰਵਾਦੀ ਕਰਨ ਦੀ ਥਾਂ ਮਨ ਲ ਹੁਣ ਪੰਜਾਬ ਤੇ ਪੰਜਾਬੀਏ ਦੀ ਭਾਵਨਾ ਨੂੰ ਦੇਖਦੇ ਹੋਏ ਇਸ ਵਿਵਤਾ ਦੇ ਸਮੇਂ ਜਿਹੜੀਆਂ ਸੰਸਥਾਾਂ ਸਮਾਜ ਸੇਵੀ ਸੰਸਥਾਾਂ ਵਿੱਚ ਨਿਸ਼ਕਾਮ ਕੰਮ ਕਰ ਰਹੀਆਂ ਨੇ ਉਹਨਾਂ ਤੋਂ ਰਾਜਸੀ ਪਾਰਟੀਆਂ ਨੂੰ ਸਿੱਖਣ ਦੀ ਲੋੜ ਆ ਰਾਜਸੀ ਨੇਤਾਵਾਂ ਨੂੰ ਸਿੱਖਣ ਦੀ ਲੋੜ ਆ ਰਾਜਸੀ ਰੋਟੀਆਂ ਸੇਕਣ ਦੀ ਤਾਂ ਇੱਕ ਦੂਜੇ ਤੇ ਦੋਸ਼ ਲਾਉਣ ਦੀ ਤਾਂ ਅੱਜ ਇੱਕ ਸਾਂਝੀ ਆਵਾਜ਼ ਬਣਾ ਕੇ ਪੰਜਾਬ ਦੀ ਮਤਲਬ ਕੇਂਦਰ ਦੇ ਕੋਲ ਪੰਜਾਬ ਦਾ ਪੱਖ ਰੱਖਣ ਦੀ ਲੋੜ ਆ ਅਸੀਂ ਬਹੁਤ ਵੱਡਾ ਮੌਕਾ ਗਵਾ ਚੁੱਕੇ ਪ੍ਰਧਾਨ ਮੰਤਰੀ ਜੀ ਦੀ ਫੇਰੀ ਦਾ ਲਾਭ ਨਾ ਲੈ ਸਕੇ ਘਰ ਚਾ ਹੀ ਗੰਗਾ ਚ ਇਸ਼ਨਾਨ ਨਹੀਂ ਕਰ ਸਕੇ ਉਹਨਾਂ ਹਵਾ ਦੇ تیر ਮਾਰਦੇ ਫਿਰਦੇ ਆ ਫਿਰ ਅਸੀਂ ਬਾਰ ਬਾਰ ਕਹਿਣਾ ਚਾਹੁੰਦੇ ਆ ਕਿ ਸਾਰੀਆਂ ਰਾਜਸੀ ਪਾਰਟੀਆਂ ਨੂੰ ਇੱਕ ਸਾਂਝਾ ਮੰਚ ਬਣਾ ਕੇ ਮੁੱਖ ਮੰਤਰੀ ਪੰਜਾਬ ਨੂੰ ਪਹਲ ਕਰਨੀ ਚਾਹੀਦੀ ਆ ਮੁੱਖ ਮੰਤਰੀ ਪੰਜਾਬ ਨੂੰ ਡੈਲੀਗੇਸ਼ਨ ਸਾਰੀਆਂ ਪਾਰਟੀਆਂ ਦਾ ਲੈ ਕੇ ਦਿੱਲੀ ਜਾਣਾ ਚਾਹੀਦਾ ਦਿੱਲੀ ਜਾ ਕੇ ਬੈਠਣਾ ਚਾਹੀਦਾ ਇੱਥੇ ਸੜਕਾਂ ਤੇ ਬੈਠ ਕੇ ਬਿਆਨਬਾਜ਼ੀ ਕਰਕੇ ਇੱਕ ਦੂਜੇ ਨੂੰ ਚੰਗਾ ਮਾੜਾ ਕਹਿ ਕੇ ਪੰਜਾਬ ਨੂੰ ਕੁਝ ਨਹੀਂ ਮਿਲਣਾ ਪੰਜਾਬ ਨੂੰ ਜੇ ਕੁਝ ਲੈ ਕੇ ਦੇਣਾ ਤਾਂ ਮੁੱਖ ਮੰਤਰੀ ਸਾਹਿਬ ਆਲ ਪਾਰਟੀ ਮੀਟਿੰਗ ਸਰਦਾਂ ਸਾਂਝਾ ਡੈਲੀਗੇਸ਼ਨ ਦਿੱਲੀ ਲੈ ਕੇ ਜਾਣ ਔਰ ਪੰਜਾਬ ਦੇ ਇਸ ਦਰਦ ਨੂੰ ਇਸ ਪੀੜਾ ਨੂੰ ਕੇਂਦਰ ਦੇ ਸਾਹਮਣੇ ਰੱਖਣ ਸਰਹੱਦਾਂ ਦੇ ਵੀ ਮਾਰ ਪੰਜਾਬ ਚੱਲ ਰਿਹਾ ਤੇ ਪਹਾੜਾਂ ਦੇ ਵਿੱਚ ਜੰਮੂ ਹਿਮਾਚਲ ਉੱਤਰਾਖੰਡ ਹਰਿਆਣਾ ਜਿਹੜੀਆਂ ਫੈਕਟਰੀਆਂ ਲੱਗੀਆਂ ਉਹਨਾਂ ਫੈਕਟਰੀਆਂ ਦੇ ਵਿੱਚ ਕੈਮੀਕਲ ਜਿਹੜਾ ਘੁਲਿਆ ਹੋਇਆ ਉਹ ਸਾਡੇ ਖੇਤਾਂ 'ਚ ਆ ਗਿਆ ਉਹਨੇ ਫਸਲਾਂ ਜਿਆਦਾ ਤਬਾਹ ਕਰਤੀਆਂ ਇਹ ਮਤਲਬ ਇਆਂ ਜਿਹੇ ਗੱਲਾਂ ਜਿਹੜੀਆਂ ਨੇ ਜੇ ਕੇਂਦਰ ਦੇ ਸਾਹਮਣੇ ਸਾਂਝੇ ਤੌਰ ਤੇ ਅਸੀਂ ਰੱਖਾਂਗੇ ਤਾਂ ਇਹਦਾ ਕੋਈ ਹੱਲ ਹੋਏਗਾ ਇਸ ਤਰ੍ਹਾਂ ਡਿਜਾਸਟਰ ਫੰਡ ਦੇ ਜਿਹੜੇ ਨੇ ਉਹਨਾਂ ਨੂੰ ਵਰਤਣ ਦੇ ਵਿੱਚ ਜਿਹੜੇ ਨਿਯਮ ਨੇ ਜੇ ਉਹਨਾਂ ਚ ਢਿੱਲ ਕਰਨੇ ਕਰਾਉਣੀ ਆ ਜੇ ਇਹਨਾਂ ਦੇ ਆਫਸਰ ਉਹਨੂੰ ਲੋਨ ਦਸਣਗੇ ਤਾਂ ਬਲਕਿ ਕਿਵੇਂ ਕੇਂਦਰ ਕਿਵੇਂ ਮਦਦ ਕਰੇਗਾ ਬੜੇ ਹੈਰਾਨੀ ਦੀ ਗੱਲ ਆ ਬੜੇ ਦੁੱਖ ਦੀ ਗੱਲ ਆ ਕਿ ਪੰਜਾਬ ਦੇ ਇੱਕ ਸੀਨੀਅਰ ਅਧਿਕਾਰੀ ਨੇ ਫైనాన్స్ ਡਿਪਾਰਟਮੈਂਟ ਦੇ ਨੇ ਇਹਨੂੰ ਕੇਵਲ ਲੋਨ ਕਹਿ ਕੇ ਪੱਲਾ ਛਡਾ ਲਿਆ ਜਦੋਂ ਕਿ ਫੰਡ ਜਿਹੜੇ ਵਰਤੇ ਜਾ ਸਕਦੇ ਆ ਔਖੇ ਸਮੇਂ ਮੁਸੀਬਤ ਦੇ ਸਮੇਂ ਪਰ ਇੱਕ ਨਿਯਮ ਨੇ ਨਿਯਮਾਂ ਦੀ ਪਾਲਣਾ ਕਰਨੀ ਕੋ ਪੰਜਾਬ ਸਰਕਾਰ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੀ ਫੰਡ ਵਰਤਨੋਂ ਰਹਿ ਗਏ ਤੇ ਹੁਣ ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ ਉਹਦੀ ਸਫਾਈ ਵੀ ਪੰਜਾਬ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੂੰ ਦੇਣੀ ਚਾਹੀਦੀ ਹੈ ਤੇ ਸਾਂਝਾ ਕੇਸ ਕੇਂਦਰ ਦੇ ਕੋ ਰੱਖਣ ਲਈ ਡੈਲੀਗੇਸ਼ਨ ਲੈ ਕੇ ਜਾਣਾ